ਰਸੋਈ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜਦੋਂ ਵੀ ਕਿਸੇ ਵੀ ਤਰ੍ਹਾਂ ਦੇ ਪਰੌਂਠੇ ਬਣਾਉਂਦੇ ਹੋ ਤਾਂ ਉਹਨਾਂ ਦੇ ਆਟੇ ਵਿੱਚ ਹਮੇਸ਼ਾ ਇੱਕ ਚਮਚ ਮਲਾਈ ਦਾ ਪਾ ਦਿਆ ਕਰੋ। ਇਸ ਤਰ੍ਹਾਂ ਕਰਨ ਨਾਲ ਪਰੌਂਠੇ ਬਹੁਤ ਜ਼ਿਆਦਾ ਫੁੱਲਦੇ ਨੇ, ਜਿਸ ਨਾਲ ਸਵਾਦ ਵੀ ਵਧੇਰੇ ਬਣਦੇ ਹਨ। ਨੰਬਰ ਦੋ, ਕਚੌਰੀਆਂ ਬਣਾਉਣ ਸਮੇਂ ਉਹਨਾਂ ਲਈ ਆਲੂ ਨੂੰ ਜ਼ਿਆਦਾ ਉਬਾਲਿਆ ਨਾ ਕਰੋ। ਇਸ ਤਰ੍ਹਾਂ ਕਰਨ ਨਾਲ ਮਸਾਲਾ ਕਚੌਰੀਆਂ ਵਿੱਚੋਂ ਬਾਹਰ ਨਿਕਲ ਜਾਂਦਾ, ਇਸ ਲਈ ਹਮੇਸ਼ਾ ਕੜਵੇਂ ਆਲੂ ਹੀ ਰੱਖਿਆ ਕਰੋ। ਨੰਬਰ ਤਿੰਨ, ਜਦੋਂ ਵੀ ਸਬਜ਼ੀ ਬਣਾਉਂਦੇ ਹੋ ਤਾਂ ਉਹਨਾਂ ਵਿੱਚ ਤੇਲ ਪਹਿਲਾਂ ਘੱਟ ਹੀ ਪਾਓ, ਜੇਕਰ ਘੱਟ ਲੱਗੇਗਾ ਤਾਂ ਦੁਬਾਰਾ ਪਾ ਲਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਵਿੱਚ ਤੇਲ ਜ਼ਿਆਦਾ ਨਹੀਂ ਲੱਗੇਗਾ। ਨੰਬਰ ਚਾਰ, ਦਾਲ ਸਬਜ਼ੀ ਵਿੱਚ ਗਰਮ ਮਸਾਲੇ ਘੱਟ ਪਾਇਆ ਕਰੋ। ਇਹ ਸਾਡੇ ਸਰੀਰ ਅੰਦਰ ਬਹੁਤ ਜ਼ਿਆਦਾ ਗਰਮੀ ਪੈਦਾ ਕਰਦੇ ਨੇ, ਜਿਸ ਕਾਰਨ ਅਕਸਰ ਸਾਡੇ ਚਿਹਰੇ ਉੱਪਰ ਫਿੰਸੀਆਂ ਹੋਣ ਲੱਗ ਜਾਂਦੀਆਂ ਹਨ। ਨੰਬਰ ਪੰਜ, ਕੜ੍ਹੀ ਬਣਾਉਣ ਸਮੇਂ ਉਸ ਵਿੱਚ ਤੇਜ਼ ਪੱਤਾ ਪਾ ਦਿਆ ਕਰੋ। ਇਸ ਨਾਲ ਕੜ੍ਹੀ ਬਹੁਤ ਹੀ ਸਵਾਦ ਬਣਦੀ ਹੈ। ਨਾਲ ਹੀ ਹਲਕੀ ਜਿਹੀ ਕਸੂਰੀ ਮੇਥੀ ਵੀ ਜ਼ਰੂਰ ਪਾਇਆ ਕਰੋ। ਨੰਬਰ ਛੇ, ਦਾਲ ਸਬਜ਼ੀ ਨੂੰ ਜੇਕਰ ਤੁਸੀਂ ਤੇਲ ਨੂੰ ਚੰਗੀ ਤਰ੍ਹਾਂ ਨਾਲ ਕਾੜ ਕੇ ਤੜਕਾ ਲਗਾਓ ਤਾਂ ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾਲ ਵਿੱਚੋਂ ਕਦੇ ਵੀ ਤੇਲ ਦੀ ਸਮੈਲ ਨਹੀਂ ਆਵੇਗੀ। ਨੰਬਰ ਸੱਤ, ਗਰਮੀਆਂ ਦੇ ਮੌਸਮ ਵਿੱਚ ਜੀਰਾ ਘੱਟ ਪਾਇਆ ਕਰੋ, ਕਿਉਂਕਿ ਕਈਆਂ ਦੇ ਸਰੀਰ ਅੰਦਰ ਇਹ ਗਰਮੀ ਪੈਦਾ ਕਰਦਾ ਹੈ। ਨੰਬਰ ਅੱਠ, ਮਿਕਸ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਹਲਕਾ ਜਿਹਾ ਆਮਚੂਰ ਪਾਊਡਰ ਪਾ ਦਿਓ। ਇਸ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਵੱਧਦਾ ਹੈ। ਨੰਬਰ ਨੌ, ਜੇਕਰ ਤੁਹਾਡਾ ਸਬਜ਼ੀ ਕੱਟ ਕਰਨ ਵਾਲਾ ਬੁੜ ਖਰਾਬ ਹੋ ਗਿਆ ਹੋਵੇ ਤਾਂ ਉਸ ਉੱਪਰ ਨਿੰਬੂ ਦਾ ਰਸ ਲਗਾ ਕੇ ਉਸ ਨੂੰ ਸਾਫ਼ ਕਰ ਲਓ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਵੇਗਾ। ਨੰਬਰ ਦਸ, ਦੁੱਧ ਨੂੰ ਵਰਤਣ ਤੋਂ ਪਹਿਲਾਂ ਇੱਕ ਉਬਾਲੀ ਜ਼ਰੂਰ ਦੇ ਲਿਆ ਕਰੋ। ਇਸ ਨਾਲ ਉਸਦੇ ਕੀਟਾਣੂ ਨਸ਼ਟ ਹੋ ਜਾਣਗੇ। ਇਸ ਤੋਂ ਇਲਾਵਾ ਉਸ ਨੂੰ ਜ਼ਿਆਦਾ ਸਮਾਂ ਨਾ ਉਬਾਲੋ, ਇਸ ਨਾਲ ਉਸਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਗਿਆਰਾਂ, ਜੇਕਰ ਸਟੀਲ ਦੇ ਬਰਤਨ ਵਿੱਚੋਂ ਪਹਿਲੀ ਚੀਜ਼ ਦੀ ਗੰਧ ਨਾ ਜਾ ਰਹੀ ਹੋਵੇ ਤਾਂ ਦੀਆ ਸਲਾਈ ਦੀ ਤੀਲੀ ਪਾ ਕੇ ਢੱਕਣ ਬੰਦ ਕਰ ਦਿਓ, ਫਿਰ ਕੁਝ ਸਮੇਂ ਲਈ ਰੱਖੋ, ਉਸ ਤੋਂ ਬਾਅਦ ਇਸ ਨੂੰ ਖੋਲ੍ਹ ਲਿਓ। ਇਸ ਨਾਲ ਸਾਰੀ ਗੰਧ ਆਪਣੇ ਆਪ ਬਾਹਰ ਨਿਕਲ ਜਾਵੇਗੀ। ਨੰਬਰ ਬਾਰਾਂ, ਹਰੀ ਮਿਰਚ ਨੂੰ ਲੰਮੇ ਸਮੇਂ ਤੋਂ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ, ਉਸ ਦੀ ਡੰਡੀ ਤੋੜ ਕੇ ਰੱਖੋ। ਇਸ ਤੋਂ ਇਲਾਵਾ ਉਸ ਨੂੰ ਕਦੇ ਵੀ ਗਿੱਲੀ ਨਾ ਹੋਣ ਦੇਵੋ, ਗਿੱਲੀ ਹੋਣ ਕਾਰਨ ਉਹ ਬਹੁਤ ਜਲਦੀ ਖਰਾਬ ਹੋ ਜਾਂਦੀ ਹੈ। ਨੰਬਰ ਤੇਰਾਂ, ਪਰੌਂਠਿਆਂ ਦੀ ਤਹਿ ਵਿੱਚ ਘਿਓ ਲਗਾ ਕੇ ਹਲਕਾ ਆਟਾ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਪਰੌਂਠਿਆਂ ਦੀ ਤਹਿ ਅਲੱਗ-ਅਲੱਗ ਬਣੇਗੀ। ਨੰਬਰ ਚੌਦਾਂ, ਜੇਕਰ ਕੱਚੀ ਮਲਾਈ ਨੂੰ ਗਰਮ ਕਰਕੇ ਉਸ ਨੂੰ ਜਾਗ ਲਗਾ ਕੇ ਉਸ ਵਿੱਚ ਉਬਾਲੀ ਵਾਲੇ ਦੁੱਧ ਦੀ ਮਲਾਈ ਪਾ ਕੇ ਉਸ ਨੂੰ ਰਿੜਕ ਲਓ। ਇਸ ਤਰ੍ਹਾਂ ਕਰਨ ਨਾਲ ਮਲਾਈ ਤੋਂ ਮੱਖਣ ਜ਼ਿਆਦਾ ਨਿਕਲੇਗਾ। ਨੰਬਰ ਪੰਦਰਾਂ, ਗੋਭੀ ਦੀ ਸਬਜ਼ੀ ਨੂੰ ਦੇਸੀ ਘਿਓ ਵਿੱਚ ਇਕੱਲੇ ਜੀਰੇ ਦਾ ਤੜਕਾ ਲਗਾ ਕੇ ਸਬਜ਼ੀ ਬਣਾ ਕੇ ਖਾ ਕੇ ਦੇਖੋ, ਦੁੱਗਣੀ ਤਿੱਗਣੀ ਸਵਾਦ ਲੱਗੇਗੀ, ਨਾਲ ਹੀ ਖੁਸ਼ਬੂ ਵੀ ਬਹੁਤ ਵਧੀਆ ਆਵੇਗੀ। ਨੰਬਰ ਸੋਲਾਂ, ਪਿਆਜ਼ ਕੱਟਣ ਸਮੇਂ ਰੋਟੀ ਦੀ ਬੁਰਕੀ ਮੂੰਹ ਵਿੱਚ ਪਾ ਕੇ ਪਿਆਜ਼ ਨੂੰ ਕੱਟੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਅੱਖਾਂ ਵਿੱਚੋਂ ਕਦੇ ਵੀ ਪਾਣੀ ਬਾਹਰ ਨਹੀਂ ਆਵੇਗਾ। ਨੰਬਰ ਸਤਾਰਾਂ, ਤੋਰੀਆਂ ਦੀ ਸਬਜ਼ੀ ਬਣਾਉਣ ਸਮੇਂ ਪਾਣੀ ਦੀ ਜਗ੍ਹਾ ਦੁੱਧ ਜਾਂ ਫਿਰ ਮਲਾਈ ਪਾਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਆਉਂਦਾ ਤੇ ਨਾਲ ਹੀ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ। ਨੰਬਰ ਅਠਾਰਾਂ, ਸਬਜ਼ੀ ਵਿੱਚ ਹਮੇਸ਼ਾ ਮੋਟਾ-ਮੋਟਾ ਲੰਮਾ-ਲੰਮਾ ਪਿਆਜ਼ ਕੱਟ ਕੇ ਹੀ ਪਾਓ। ਇਸ ਨਾਲ ਖਾਣਾ ਜ਼ਿਆਦਾ ਸਵਾਦ ਬਣਦਾ। ਇਹਨਾਂ ਪਿਆਜ਼ ਦਾ ਇਸਤੇਮਾਲ ਤੁਸੀਂ ਚੌਲਾਂ ਤੜਕਾ ਲਗਾਉਣ ਸਮੇਂ ਵੀ ਕਰ ਸਕਦੇ ਹੋ, ਚੌਲ ਬਹੁਤ ਹੀ ਸਵਾਦ ਬਣਦੇ ਹਨ। ਜੇਕਰ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।